ਮੈਨੂੰ ਖਰਚਾ ਪੱਤਾ ਨਹੀਂ ਦਿੰਦਾ। ਜੇ ਮੈਂ ਕੋਈ ਖਰਚਾ ਪੱਤਾ ਮੰਗਦੀ ਹਾਂ ਤਾਂ ਮੈਨੂੰ ਕੁੱਟਦਾ।
ਹੂੰ
ਅਤੇ ਕੀ ਕਹਿੰਦੇ, ਮੈਨੂੰ ਕੱਲ੍ਹ ਇੰਨਾ ਕੁੱਟਿਆ, ਮੇਰੇ ਮੂੰਹ ਦਾ ਸਾਰਾ ਬੁਰਾ ਹਾਲ ਕਰਤਾ ਉਹਨੇ। ਮੇਰੇ ਕਿਰਪਾਨਾਂ ਨਾਲ ਵੀ ਕੁੱਟਿਆ,
ਹੂੰ
ਮੈਂ ਵਸਣਾ ਚਾਹੁੰਦੀ, ਮੈਨੂੰ ਵਸਾਉਂਦਾ ਨਹੀਂ ਬਸ।
ਬੜਾ ਬੁਰਾ ਹਾਲ ਕਰਤਾ। ਮੈਂ ਵਸਣਾ ਚਾਹੁੰਦੀ, ਉਹ ਮੈਨੂੰ ਵਸਾਉਂਦਾ ਨਹੀਂ, ਮੈਨੂੰ ਖਰਚਾ ਪੱਤਾ ਨਹੀਂ ਦਿੰਦਾ।
ਨਹੀਂ, ਰੀਜ਼ਨ ਕੀ ਹੈ, ਮਤਲਬ ਕਿਉਂ ਨਹੀਂ ਰੱਖਣਾ ਚਾਹੁੰਦਾ ਤੈਨੂੰ?
ਕਹਿੰਦਾ ਨਹੀਂ, ਕਹਿੰਦਾ ਮੈਂ ਰੱਖਣਾ ਨਹੀਂ, ਤੂੰ ਗਲਤ ਹੈ।
ਅੱਛਾ,
ਗਲਤ ਦੱਸਦਾ ਜੀ।
ਮੈਨੂੰ ਗਲਤ ਦੱਸਦਾ।
ਤੇਰੇ ਤੇ ਦੋਸ਼ ਤੇਰੇ ਦੋਸ਼ ਲਾਉਂਦਾ ਹੈ।
ਮੈਂ ਉਹਦੇ ਤੋਂ ਪ੍ਰੂਫ ਮੰਗਣਾ ਚਾਹੁੰਦੀ, ਮੈਂ ਗਲਤ ਹਾਂ ਨਾ, ਮੇਰੇ ਤੋਂ ਮੈਨੂੰ ਪ੍ਰੂਫ ਦੇ ਦੇ ਮੈਂ ਗਲਤ ਹਾਂ।
ਹੈਂ? ਹੂੰ
ਮੈਨੂੰ ਬੇਫਾਲਤੂ ਮੈਨੂੰ ਭੰਡਦਾ ਰਹਿੰਦਾ ਉਹ, ਹਰੇਕ ਨਾਲ ਹੀ ਭੰਡਦਾ ਰਹਿੰਦਾ ਉਹ ਮੈਨੂੰ।
ਕੱਲ ਕੀ ਹੋਇਆ ਕੱਲ ਤੇ ਤੂੰ ਸ਼ਾਮ ਨੂੰ?
ਇਹ ਵੀ ਗੱਲ ਕਹਿਣੀ ਸੀ।
ਚਾਰ ਪੰਜ ਵਜੇ ਆਇਆ, ਮੈਂ ਚਲਾ ਰਹੀ ਸੀ ਇੰਸਟਾ, ਉਹਨੂੰ ਗਲਤ ਫਹਿਮੀ ਹੋ ਗਈ ਵੀ ਇੰਸਟਾ ਚਲਾ ਰਹੀ ਸੀ, ਵੀਡੀਓ ਦੇਖ ਰਹੀ ਸੀ।
ਹੂੰ ਕੀ ਕੀ ਕਰ ਰਹੇ ਸੀ ਤੁਸੀਂ? ਇੰਸਟਾਗ੍ਰਾਮ। ਹੂੰ
ਉਹਨੂੰ ਗਲਤ ਫਹਿਮੀ ਹੋ ਗਈ ਕਿ ਮੈਂ ਕਿਸੇ ਨਾਲ ਗੱਲ-ਗੁੱਲ ਕਰ ਰਹੀ ਹਾਂ।
ਹੂੰ
ਉਹਨੇ ਮੇਰੀ ਇੱਕ ਨਹੀਂ ਸੁਣੀ, ਉਹਨੇ ਮੈਨੂੰ ਕੁੱਟਿਆ, ਮੁੱਕਿਆਂ ਨਾਲ ਕੁੱਟਿਆ, ਮੇਰੇ ਵਾਲ ਪੁੱਟੇ, ਮੇਰੇ ਲੱਕ 'ਚ ਕਿਰਪਾਨਾਂ ਮਾਰੀਆਂ। ਘਰੇ ਕੋਈ ਨਹੀਂ ਸੀ, ਜੇ ਮੈਂ ਇਕੱਲੀ ਹੁੰਦੀ ਉਹ ਮੈਨੂੰ ਮਾਰ ਦਿੰਦਾ।
ਪਹਿਲ।